ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ। ਦੱਸ ਦਈਏ ਕਿ ਅ, ਆਉਂਦੇ ਕੱਲ ਨੂੰ ਜੋ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈਗਾ, ਤਾਂ ਉਸ ਤੋਂ ਪਹਿਲਾਂ ਜੋ ਗੁਰੂ ਘਰ ਦੇ ਵਿੱਚ ਜੋ ਲਾਈਟਿੰਗ ਦਾ ਦ੍ਰਿਸ਼ ਤੇ ਫੁੱਲਾਂ ਦੀ ਸਜਾਵਟ ਦੀ ਦ੍ਰਿਸ਼ ਜੋ ਹੈਗਾ, ਉਹ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਅ, ਲਾਈਟਿੰਗ ਜੋ ਹੈ ਅ, ਬਹੁਤ ਹੀ ਵੱਡੇ ਪੱਧਰ ਦੇ ਉੱਤੇ ਇੱਥੇ ਕੀਤੀ ਗਈ ਹੈ ਤੇ ਨਾਲ ਦੀ ਨਾਲ ਜੋ ਹੈ ਤੁਸੀਂ ਵੇਖ ਸਕਦੇ ਹੋ ਕਿ ਅ, ਫੁੱਲਾਂ ਦੇ ਨਾਲ ਅ, ਜਿੱਥੇ ਕਿ ਅ, ਵਿਦੇਸ਼ੀ ਫੁੱਲ ਵਿੱਚ ਜ਼ਰੂਰ ਵਰਤੋਂ ਕੀਤੀ ਗਈ ਹੈ ਤੇ ਜਿਸ ਦੇ ਨਾਲ ਪੂਰੇ ਗੁਰੂ ਘਰ ਦੀ ਜੋ ਸਜਾਵਟ ਕੀਤੀ ਗਈ ਹੈ, ਤਸਵੀਰਾਂ ਰਾਹੀਂ ਤੁਸੀਂ ਵੇਖ ਸਕਦੇ ਹੋ। ਤੇ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਜੋ ਅ, ਅੱਜ ਅ, ਗੁਰੂ ਘਰ ਪਹੁੰਚ ਗਿਆ ਦਰਸ਼ਨ ਦੀਦਾਰੇ ਕਰਨ ਵਾਸਤੇ। ਤਾਂ ਉੱਥੇ ਜੇਕਰ ਕੱਲ ਦੀ ਗੱਲ ਕਰ ਲਈਏ ਤਾਂ ਕੱਲ ਵੀ ਇਸੇ ਤਰੀਕੇ ਦੇ ਨਾਲ ਅ, ਜੋ ਆ ਬਾਬਾ ਜੀ ਦਾ ਜਨਮ ਦਿਹਾੜੇ ਦੇ ਉੱਤੇ ਅ, ਸੰਗਤ ਦਾ ਹੀ ਠਾਠਾ ਮਾਰਦਾ ਇਕੱਠ ਗੁਰੂ ਘਰ ਦੇ ਵਿੱਚ ਪਹੁੰਚਣਾ ਹੈਗਾ। ਤੇ ਸਾਡੇ ਨਾਲ ਕੁਝ ਗੁਰਸੰਗਤਾਂ ਵੀ ਮੌਜੂਦ ਹੈਗੀਆਂ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਜੀ ਵਾਹਿਗੁਰੂ ਜੀ, ਅ, ਆਉਂਦੇ ਕੱਲ ਨੂੰ ਜੇ ਗੱਲ ਕਰ ਲਈਏ ਤਾਂ ਬਾਬਾ ਦੀਪ ਸਿੰਘ ਜੀ ਦਾ ਅ, ਜਨਮ ਦਿਹਾੜਾ ਹੈਗਾ, ਤਾਂ ਅੱਜ ਜੋ ਨਗਰ ਕੀਰਤਨ ਵੀ ਨਿਕਲਿਆ, ਤਾਂ ਉਸ ਤੋਂ ਅ, ਲਹਿਦਾ ਜੇ ਗੱਲ ਕਰ ਲਈਏ ਤਾਂ ਗੁਰੂ ਘਰ ਦੇ ਵਿੱਚ ਜੋ ਸੋਹਣੀ ਸਜਾਵਟ, ਲਾਈਟਿੰਗ ਜੋ ਕੀਤੀ ਗਈ ਹੈਗੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੀ ਫਤਿਹ ਜਾਊਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇਖ ਸਕਦੇ ਹੋ ਕਿ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਗਰ ਕੀਰਤਨ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਦੀ, ਸ੍ਰੀ ਅਕਾਲ ਤਖਤ ਸਾਹਿਬ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਦੀ ਆਰਾ- ਆਰੰਭਤਾ ਹੋਈ, ਤੋ ਜੋ ਵੱਖ-ਵੱਖ ਨਗਰ ਹੁੰਦਾ ਹੋਇਆ ਨਗਰ ਕੀਰਤਨ ਦੀ ਸਮਾਪਤੀ ਜੋ ਸ਼ਾਮ ਵੇਲੇ ਹੋਵੇਗੀ ਔਰ ਵਿੱਚ ਵਿੱਚ ਜਿ- ਜਿਸ ਵਿੱਚ ਵੱਖਰੇ ਵੱਖਰੇ ਗੱਤਕਾ ਪਾਰਟੀਆਂ ਨੇ, ਸਕੂਲ ਦੇ ਬੱਚੇ ਨੇ ਔਰ ਔਰ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕੀਤਾ ਔਰ ਹਾਜ਼ਰੀ ਭਰੀ ਔਰ ਬੇਅੰਤ ਗੁਰੂ ਸਾਹਿਬ ਜੀ ਦੇ ਕਿਰਪਾ ਦੇ ਨਾਲ ਨਗਰ ਕੀਰਤਨ ਦੀ ਨ- ਰਵਾਨਗੀ ਹੋਈ ਪੰਜਾਂ ਪਿਆਰਿਆਂ ਦੀ ਅਗਵਾਈ। ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਵੈਸੇ ਤਾਂ ਸੰਗਤ ਜੀ, ਜੋ ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਜਾਣੂ ਕਰੀਏ ਤਾਂ ਬਾਬਾ ਦੀਪ ਸਿੰਘ ਦਾ ਜੋ ਜਨਮ ਚੌਦਾਂ ਮਾਘ ਵਾਲੇ ਦਿਨ, ਅੱਜ ਦੇ ਦਿਨ ਹੋਇਆ। ਪਿਆਰੀ ਸਾਧ ਸੰਗਤ ਜੀ, ਐਸਜੀਪੀਸੀ ਸਤਾਈ ਤਰੀਕ ਨੂੰ ਮਨਾਉਂਦੀ ਹੈ। ਸੋ ਸੰਗਤ ਜੀ, ਚੌਦਾਂ ਮਾਘ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਈਸਵੀ ਵਿੱਚ ਪਿਤਾ ਭਗਤਾ ਔਰ ਮਾਤਾ ਜਿਉਣੀ, ਪਿੰਡ ਪਹੂਵਿੰਡ ਸਾਹਿਬ ਜੀ ਦੀ ਧਰਤੀ ਤੇ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ ਔਰ ਇਸ ਸਥਾਨ ਤੇ ਬਾਬਾ ਦੀਪ ਸਿੰਘ ਜੀ ਦਾ ਸੰਸਕਾਰ ਹੋਇਆ। ਸੋ ਸੰਗਤਾਂ ਦੂਰ ਦਰਾਡਿਓਂ ਇੱਥੇ ਨਤਮਸਤਕ ਹੋ ਰਹੀਆਂ ਨੇ। ਕੱਲ ਤੋਂ ਹੀ ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਦਾ ਸੀ ਤੇ ਹੁਣ ਤੋਂ ਵੀ ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ ਹੈ ਔਰ ਫੁੱਲ ਝੜੀਆਂ ਵਾਂਗ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਲਾਈਟਿੰਗ ਔਰ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੇ ਸ਼ਹੀਦਗੰਜ ਸਾਹਿਬ ਗੁਰਦੁਆਰਾ ਲਾਈਟਿੰਗ ਦਾ ਬਹੁਤ ਵਧੀਆ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਦਾ ਹੈ। ਔਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦਗੰਜ ਗੁਰਦੁਆਰਾ ਸਾਹਿਬ ਫੁੱਲਾਂ ਦੇ ਨਾਲ ਡੈਕੋਰੇਸ਼ਨ ਹੋਈ ਹੈ। ਬਾਹਰ ਦੇ ਜੋ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸ਼ਰਧਾਲੂ ਮੰਗਾਏ ਗਏ ਹਨ। ਹਰ ਸਾਲਾਂ ਦੀ ਹਰ ਸਾਲ ਦੀ ਤਰ੍ਹਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਫੁੱਲਾਂ ਦੀ ਡੈਕੋਰੇਸ਼ਨ ਹੁੰਦੀ ਹੈ ਔਰ ਪਹੂਵਿੰਡ ਸਾਹਿਬ ਜਿੱਥੇ ਜਨਮ ਹੋਇਆ ਹੈ ਬਾਬਾ ਦੀਪ ਸਿੰਘ ਜੀ ਦਾ, ਉੱਥੇ ਵੀ ਮਨਾ ਰਹੇ ਨੇ। ਔਰ ਇੱਥੇ ਕੱਲ੍ਹ ਸਮਾਗਮ ਉਲੀਕੇ ਗਏ ਨੇ ਐਸਜੀਪੀਸੀ ਵੱਲੋਂ, ਬਹੁਤ ਸੋਹਣੇ ਸਮਾਗਮ ਉਲੀਕੇ ਗਏ ਹਨ, ਜਿਸ ਵਿੱਚ ਗੱਤਕਾ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਰਾਗੀ ਸਿੰਘ ਔਰ ਢਾਡੀ ਸਿੰਘ, ਕਵੀਸ਼ਰੀ ਸਿੰਘਾਂ ਨੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਮਾਗਮ ਵਿੱਚ ਹਾਜ਼ਰੀ ਭਰਨੀ ਹੈ ਔਰ ਆਏ ਹੋਏ ਮੁੱਖ ਵਾਕ ਦੀ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕਥਾ ਹੋਵੇਗੀ, ਸਿੰਘ ਸਾਹਿਬ ਕਥਾ ਕਰਨਗੇ। ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੀ।
ਵਾਹਿਗੁਰੂ ਜੀ, ਕੋਈ ਕਵਿਤਾ ਸੁਣਾਉਣੀ ਚਾਹੋ ਸਾਡੇ ਮਾਧਿਅਮ ਰਾਹੀਂ ਤਾਂ?
ਬਿਲਕੁਲ ਜੀ, ਬਾਬਾ ਦੀਪ ਸਿੰਘ ਜੀ ਦੇ ਜਨਮ ਦੀ ਕਵਿਤਾ, ਕਿਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ, ਉਹ ਉਸ ਸਮਰਪਿਤ ਦਾਸ ਜ਼ਰੂਰ ਸਰਵਣ ਕਰਾਵੇਗਾ, ਆਪ ਜੀ ਸਰਵਣ ਕਰਨਾ ਜੀ। ਪਿੰਡ ਪਹੂਵਿੰਡ ਜ਼ਿਲ੍ਹਾ ਲਾਹੌਰ ਅੰਦਰ ਭਗਤੂ ਨਾਮ ਦਾ ਸਿੱਖ ਇੱਕ ਵਸਦਾ ਏ। ਸੱਚੀ ਕਿਰਤ ਕਰਦਾ ਅਤੇ ਨਾਮ ਜਪਦਾ, ਵੰਡ ਕੇ ਛਕਣ ਲਈ ਟਿਕਾਇਓ ਦੱਸਦਾ ਏ। ਉਹ ਤਾਂ ਦੁਖੀਆਂ ਦੇ ਦੁੱਖਾਂ ਦਾ ਹਾਲ ਕਰਦਾ, ਦੁਖੀਆਂ ਦੇ ਦੁੱਖਾਂ ਦਾ ਹਾਲ ਬਣਦਾ, ਸੁੱਖ ਉਹਦੀਆਂ ਤਲੀਆਂ ਨੂੰ ਜਸਦਾ ਏ। ਉਹਦੇ ਘਰ ਵਿੱਚ ਦੀਪ ਸਿੰਘ ਹੋਇਆ ਪੈਦਾ, ਬਣਿਆ ਨੂਰ ਦਸ਼ਮੇਸ਼ ਦੀ ਅੱਖ ਦਾ ਏ। ਸੁਖਜੀਤ ਸਿੰਘ ਉਸ ਦੇ ਚਰਨ ਚੁੰਮੇ, ਓਏ ਅੱਖ ਸਮੇਤ, ਓਏ ਅੱਖ ਸਮੇਤ ਇਸ ਤਰ੍ਹਾਂ ਰੱਖਦਾ ਏ। ਓਏ ਅੱਖ ਸਮੇਤ ਇਸ ਤਰ੍ਹਾਂ ਰੱਖਦਾ ਏ। ਐਸੇ ਬਾਬਾ ਦੀਪ ਸਿੰਘ ਦੇ ਬੇਅੰਤ ਚੋਜ। ਬਾਬਾ ਦੀਪ ਸਿੰਘ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਵੀ ਹੋਏ ਨੇ ਸਾਧ ਸੰਗਤ ਜੀ, ਔਰ ਤਰਨਾ ਦਲ ਦੇ ਵੀ ਮੁਖੀ ਹੋਏ ਸਨ। ਦਮਦਮਾ ਸਾਹਿਬ ਬਾਬਾ ਦੀਪ ਸਿੰਘ ਜੀ ਨੇ ਤਿੰਨ ਬੀੜਾਂ ਲਿਖਵਾਈਆਂ। ਇੱਕ ਜੋ ਬੀੜ ਅਰਬੀ, ਜੋ ਅਰਬੀ ਦੇ ਲੋਕ ਜਿਹੜੇ ਰਹਿੰਦੇ ਸੀ, ਅਰਬੀ ਭਾਸ਼ਾ ਦੇ ਲੋਕ ਗੁਰਬਾਣੀ ਪੜ੍ਹ ਕੇ ਗੁਰਬਾਣੀ ਪੜ੍ਹ ਕੇ ਸੋਝੀ ਲੈ ਸਕਣ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਬੇਅੰਤ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਚੋਜ ਨੇ। ਇੱਕ ਸੌ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਸੀ ਔਰ ਬੇਅੰਤ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਬਾਬਾ ਦੀਪ ਸਿੰਘ ਦੀ ਚੋਜ, ਉਸ ਚੀਜ਼ ਦਾ ਆਪਾਂ ਬਿਆਨ ਨਹੀਂ ਕਰ ਸਕਦੇ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਚੜ੍ਹਦੀ ਕਲਾ ਵਿੱਚ ਰਵੋ ਔਰ ਨੌਜਵਾਨਾਂ ਨੂੰ ਇਹੋ ਮੈਸੇਜ ਹੈ, ਨਸ਼ਿਆਂ ਤੋਂ ਦੂਰ ਰਵੋ। ਉਹ ਮੈਸੇਜ ਹੈ, ਗੁਰੂ ਕੇ ਲੜ ਲੱਗੋ। ਸੁਖ ਨਾਹੀ ਬਹੁਤੇ ਤਨ ਖਾਟੇ, ਸੁਖ ਨਾਹੀ ਪੇਖੇ ਨਿਰਪਨਾਟੇ। ਸੁਖ ਤਾਂ ਗੁਰੂ ਸਾਹਿਬ ਜੀ ਦੀ ਬਾਣੀ 'ਚ ਔਰ ਸੇਵਾ 'ਚ ਹੀ ਸੁੱਖ ਮਿਲਦਾ ਹੈ। ਤਾਂ ਜੇ ਇਹ ਸੁੱਖ ਮਿਲ ਗਏ ਤਾਂ ਦੁਨਿਆਵੀ ਸੁੱਖ ਵੀ ਆਪਣੇ ਆਪ ਮਿਲ ਜਾਣਗੇ। ਸੋ ਇਹੋ ਹੀ ਮੈਸੇਜ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਜਿਸ ਤਰੀਕੇ ਨਾਲ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਕਿ ਤੁਸੀਂ ਵੇਖ ਸਕਦੇ ਹੋ ਕਿ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਜੋ ਅੱਜ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚ ਰਹੀ ਹੈ ਤੇ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀ ਹੈ ਤੇ ਆਪਣਾ ਜੀਵਨ ਜੋ ਹੈ ਸਫਲਾ ਕਰ ਰਹੀ ਹੈ। ਤੇ ਉਹਦੇ ਨਾਲ ਨਾਲ ਤੁਹਾਡੇ ਨਾਲ ਲਾਈਟਿੰਗ ਜੋ ਖੂਬਸੂਰਤ ਲਾਈਟਿੰਗ ਜੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਹੋਈ ਆ, ਉਹ ਵੀ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ। ਦੱਸ ਦਈਏ ਕਿ ਆਉਂਦੇ ਕੱਲ ਨੂੰ ਜੋ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈਗਾ, ਤਾਂ ਉਸ ਤੋਂ ਪਹਿਲਾਂ ਜੋ ਗੁਰੂ ਘਰ ਦੇ ਵਿੱਚ ਜੋ ਲਾਈਟਿੰਗ ਦਾ ਦ੍ਰਿਸ਼ ਤੇ ਫੁੱਲਾਂ ਦੀ ਸਜਾਵਟ ਦੀ ਦ੍ਰਿਸ਼ ਜੋ ਹੈਗਾ, ਉਹ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਲਾਈਟਿੰਗ ਜੋ ਹੈ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਇੱਥੇ ਕੀਤੀ ਗਈ ਹੈ ਤੇ ਨਾਲ ਦੀ ਨਾਲ ਜੋ ਹੈ ਤੁਸੀਂ ਵੇਖ ਸਕਦੇ ਹੋ ਕਿ ਫੁੱਲਾਂ ਦੇ ਨਾਲ ਜਿੱਥੇ ਕਿ ਵਿਦੇਸ਼ੀ ਫੁੱਲ ਵਿੱਚ ਜ਼ਰੂਰ ਵਰਤੋਂ ਕੀਤੀ ਗਈ ਹੈ ਤੇ ਜਿਸ ਦੇ ਨਾਲ ਪੂਰੇ ਗੁਰੂ ਘਰ ਦੀ ਜੋ ਸਜਾਵਟ ਕੀਤੀ ਗਈ ਹੈ, ਤਸਵੀਰਾਂ ਰਾਹੀਂ ਤੁਸੀਂ ਵੇਖ ਸਕਦੇ ਹੋ। ਤੇ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਜੋ ਅੱਜ ਗੁਰੂ ਘਰ ਪਹੁੰਚੀ ਗਿਆ ਦਰਸ਼ਨ ਦੀਦਾਰੇ ਕਰਨ ਵਾਸਤੇ। ਤਾਂ ਉੱਥੇ ਜੇਕਰ ਕੱਲ ਦੀ ਗੱਲ ਕਰ ਲਈਏ ਤਾਂ ਕੱਲ ਵੀ ਇਸੇ ਤਰੀਕੇ ਦੇ ਨਾਲ ਜੋ ਆ ਬਾਬਾ ਜੀ ਦਾ ਜਨਮ ਦਿਹਾੜੇ ਦੇ ਉੱਤੇ ਸੰਗਤ ਦਾ ਹੀ ਠਾਠਾ ਮਾਰਦਾ ਇਕੱਠ ਗੁਰੂ ਘਰ ਦੇ ਵਿੱਚ ਪਹੁੰਚਣਾ ਹੈਗਾ। ਤੇ ਸਾਡੇ ਨਾਲ ਕੁਝ ਗੁਰਸੰਗਤਾਂ ਵੀ ਮੌਜੂਦ ਹੈਗੀਆਂ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।